ਧਰਮਵੀਰ ਗਾਂਧੀ ਜੀ ਦੀ ਬਹੁਤ ਵੱਡੀ ਜਿੱਤ ਹੈ। ਇਹ ਕਾਂਗਰਸ ਪਾਰਟੀ ਦੇ ਵਰਕਰਾਂ ਦੀ, ਅਹੁਦੇਦਾਰਾਂ ਦੀ ਔਰ ਲੋਕ ਸਭਾ ਹਲਕਾ ਪਟਿਆਲਾ ਦੇ ਸਾਰੇ ਹੀ ਨਿਵਾਸੀਆਂ ਦੀ ਬਹੁਤ ਵੱਡੀ ਜਿੱਤ ਹੈ ਇਹ। ਉਹ ਇੱਕ ਅਸੀਂ ਆਪਣੀ ਕਾਂਗਰਸ ਪਾਰਟੀ ਨੂੰ, ਇਹ ਬੇਕਾਰੀ ਸੀਟ ਸੀ, ਸਾਰਿਆਂ ਨੇ, ਸਾਡੇ ਅਹੁਦੇਦਾਰਾਂ ਨੇ, ਚਾਹੇ ਉਹ ਮਹਿਲਾ ਕਾਂਗਰਸ ਹੈ, ਚਾਹੇ ਉਹ ਜ਼ਿਲ੍ਹਾ ਕਾਂਗਰਸ ਕਮੇਟੀ ਹੈ, ਚਾਹੇ ਉਹ ਸੇਵਾ ਦਲ ਹੈ, ਚਾਹੇ ਉਹ ਯੂਥ ਕਾਂਗਰਸ ਹੈ, ਚਾਹੇ ਉਹ ਸਾਡੇ ਮੰਡਲ ਨੇ, ਚਾਹੇ ਉਹ ਸਾਡੇ ਇੰਟਕ ਦੇ ਨੇ, ਚਾਹੇ ਉਹ ਕੋਈ ਵੀ ਸਾਡਾ ਜਿਹੜਾ ਵਿੰਗ ਹੈ, OBC, SC wing, ਸਭ ਨੇ ਇਕੱਠੇ ਹੋ ਕੇ ਇੱਕ ਹੰਭਲਾ ਮਾਰਿਆ। ਜਿਹੜੀ ਇੱਕ ਬੇਕਾਰੀ ਸੀਟ ਸੀ, ਜਿਹੜੀ ਇੱਕ ਘਰਾਣੇ ਕੋਲ 20 ਸਾਲ ਤੋਂ, ਤਕਰੀਬਨ 25 ਸਾਲ ਤੋਂ ਉਹਨਾਂ ਦੇ ਕਬਜ਼ੇ 'ਚ ਸੀ, ਉਹ ਸੀਟ ਜਿੱਤ ਕੇ ਉਹਨਾਂ ਨੂੰ ਇਹ ਦੱਸ ਦਿੱਤਾ ਵੀ ਹਮੇਸ਼ਾ ਬੰਦੇ ਨਾਲੋਂ ਪਾਰਟੀ ਵੱਡੀ ਹੁੰਦੀ ਹੈ, ਬੰਦਾ ਪਾਰਟੀ ਨਾਲੋਂ ਵੱਡਾ ਨਹੀਂ ਹੁੰਦਾ। ਇਹ ਪਬਲਿਕ ਨੇ ਇੱਕ ਦਿਖਾ ਦਿੱਤਾ, ਜਿੱਤ ਹੈ ਉਹ ਬਹੁਤ ਵੱਡੀ। ਔਰ ਮੈਂ ਯਕੀਨ ਦਿਵਾਉਂਦੇ ਆ, ਆਲ ਇੰਡੀਆ ਕਾਂਗਰਸ ਸਾਡੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ ਵੀ ਸਾਨੂੰ ਇੱਕ ਤੁਸੀਂ ਬੇਦਾਗ, ਇਮਾਨਦਾਰ ਜੋ ਸਾਨੂੰ ਕੈਂਡੀਡੇਟ ਦਿੱਤਾ, ਉਹਦੇ ਸਦਕਾ ਸਾਡੇ ਸਾਰੇ ਵਰਕਰਾਂ ਦੀ ਸੇਵਾ ਔਰ ਮਿਹਨਤ ਰੰਗ ਲਿਆਈ। ਅਸੀਂ ਸੀਟ ਜਿੱਤ ਕੇ ਸਾਡੇ ਹਾਈ ਕਮਾਂਡ ਦੀ ਝੋਲੀ 'ਚ ਪਾ ਦਿੱਤੀ।
ਇੱਕ ਪਾਸੇ ਰਾਜਾ ਵੜਿੰਗ ਦੀ ਜਿੱਤ ਹੋਈ ਹੈ, ਉਧਰੋਂ ਬਿੱਟੂ ਦੀ ਵੀ ਹਾਰ ਹੋਈ ਹੈ, ਕਿਵੇਂ ਦੇਖਦੇ ਹੋ ਲੁਧਿਆਣੇ 'ਚੋਂ?
ਜੋ ਦਲ ਬਦਲੂ ਨੇ, ਜੋ ਪਾਰਟੀ ਦੀ ਪਿੱਠ 'ਚ ਛੁਰਾ ਭੇਜ ਮਾਰ ਕੇ ਗਏ ਨੇ, ਉਹ ਕੋਈ ਵੀ ਹੋਵੇ, ਕੱਲਾ ਬਿੱਟੂ ਨਹੀਂ, ਕੋਈ ਵੀ ਹੋਵੇ, ਉਹਨਾਂ ਨੂੰ ਲੋਕਾਂ ਨੇ ਸਬਕ ਸਿਖਾਤਾ ਵੀ ਜਿਹੜੀ ਪਾਰਟੀ ਹੁੰਦੀ ਆ ਤੁਹਾਡੀ ਮਾਂ ਹੁੰਦੀ ਹੈ, ਮਾਂ ਦੀ ਬੇਇੱਜ਼ਤੀ ਕਰਨਾ, ਪਿੱਠ 'ਚ ਛੁਰਾ ਮਾਰਨ ਦਾ ਉਹਨਾਂ ਨੂੰ ਸਭ ਨੂੰ ਸਬਕ ਸਿਖਾ ਦਿੱਤਾ। ਇਕੱਲੇ ਬਿੱਟੂ ਨੂੰ ਨਹੀਂ, ਜਿੰਨੇ ਨੇ ਦਲ ਬਦਲਿਆ ਸਾਰੇ ਹੀ ਹਰਵਾ ਕੇ ਭੇਜਤੇ ਕਰੇ।
ਔਰ ਜੀ ਚੰਨੀ ਦੀ ਆਪਾਂ ਗੱਲ ਕਰੀਏ, ਇੰਨੀ ਵੱਡੀ ਲੀਡ ਲੈਣ ਤੋਂ ਬਾਅਦ ਤੁਸੀਂ ਕਿਵੇਂ ਦੇਖਦੇ ਹੋ?
ਚੰਨੀ ਸਾਹਿਬ ਬਹੁਤ ਵੱਡੇ ਲੀਡਰ ਨੇ। ਚੰਨੀ ਸਾਹਿਬ ਬਹੁਤ ਇਮਾਨਦਾਰ, ਮਿਹਨਤੀ, ਤਜਰਬੇਕਾਰ ਸਾਡੇ ਉਹ ਲੀਡਰ ਨੇ। ਉਹਨਾਂ ਨੇ ਜਿਹੜੀ ਐਡੀ ਵੱਡੀ ਜਿੱਤ ਹਾਸਲ ਕਰਕੇ ਉਹ ਸਾਬਤ ਕਰ ਦਿੱਤਾ ਵੀ ਉਹ ਕਿੰਨੇ ਵੱਡੇ ਮਹਾਨ ਕਾਂਗਰਸ ਪਾਰਟੀ ਦੇ ਉਹ ਵਰਕਰ ਵੀ ਨੇ, ਲੀਡਰ ਵੀ ਨੇ।
ਜਦ ਸੁਪਰੀਮ ਕੋਰਟ 'ਚ ਕੇਸ ਚੱਲਦਾ ਸੀਗਾ, ਪਰ ਇਸ ਘੱਗਰ ਵਾਸਤੇ ਮੈਂ ਤਿੰਨਾਂ ਰਾਜਾਂ ਨਾਲ ਗੱਲ ਕਰਕੇ, ਇਹਨਾਂ ਦੇ ਮੁੱਖ ਮੰਤਰੀ ਨਾਲ ਗੱਲ ਕਰਕੇ ਇਸ ਮਸਲੇ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਘੱਗਰ ਹਰ ਸਾਲ ਮਨੁੱਖੀ ਜਾਨਾਂ ਦਾ ਖੌਅ ਬਣਦਾ, ਪਸ਼ੂ ਧਨ ਦਾ ਨੁਕਸਾਨ ਹੁੰਦਾ, ਫਸਲਾਂ ਦਾ ਨੁਕਸਾਨ ਹੁੰਦਾ, ਕਿਸਾਨਾਂ ਦੀ ਆਰਥਿਕਤਾ ਡਾਵਾਂ ਡੋਲ ਹੋ ਜਾਂਦੀ ਹੈਗੀ ਹੈ। ਸੋ ਘੱਗਰ ਮੇਰੀ ਪ੍ਰਾਇਓਰਟੀ ਰਹੇਗੀ। ਇਸ ਤੋਂ ਇਲਾਵਾ ਜਿਹੜੇ ਹੋਰ ਕੋਈ ਹੈਵੀ ਇੰਡਸਟਰੀ ਹੋਈ ਜਾਂ ਪਟਿਆਲੇ ਦੇ ਹੋਰ ਜਿਹੜੇ ਕੰਮ ਜਿਉਂ ਜਿਉਂ ਮੇਰੇ ਧਿਆਨ ਚ ਆਉਂਦੇ ਰਹਿਣਗੇ, ਉਹ ਮੈਂ ਕਰਵਾਉਂਦਾ ਰਹੂੰਗਾ। Line four lane, line double ਹੋ ਗਈ, ਬਿਜਲਈਕਰਨ ਹੋ ਗਿਆ ਰਾਜਪੁਰਾ ਬਠਿੰਡਾ ਦਾ। ਇੱਥੇ ਵੱਧ ਤੋਂ ਵੱਧ ਗੱਡੀਆਂ ਚਲਾਉਣ ਦੀ, ਘੱਟੋ ਘੱਟ 10 ਗੱਡੀਆਂ ਨਵੀਆਂ ਚਲਾਉਣ ਦੀ ਮੈਂ ਕੋਸ਼ਿਸ਼ ਕਰੂੰਗਾ।
ਪਟਿਆਲਾ ਲੋਕ ਸਭਾ ਦੇ ਜਿਹੜੇ ਡਾਕਟਰ ਸਾਹਿਬ, ਜਿਹੜੇ ਪਟਿਆਲਾ ਲੋਕ ਸਭਾ ਦੇ ਵੋਟਰ ਹੈਗੇ ਆ, ਉਹਨਾਂ ਨੇ ਪ੍ਰਨੀਤ ਕੌਰ ਨੂੰ ਹਰਾਇਆ ਜਾਂ ਭਾਜਪਾ ਨੂੰ ਪਟਿਆਲੇ ਤੋਂ ਹਰਾਇਆ ਜੀ? ਪ੍ਰਨੀਤ ਕੌਰ ਆਪਣਾ ਗੜ੍ਹ ਮੰਨਦੀ ਸੀ ਪਟਿਆਲੇ ਤੋਂ।
ਉਹਨਾਂ ਨੇ ਦੋਨਾਂ ਨੂੰ ਹਰਾਇਆ।
ਮਾਈਕ ਨੀਚੇ ਕਰ ਲਓ ਬਾਈ ਸਾਰੇ ਯਾਰ, ਹੈਲੋ।
ਭਾਜਪਾ ਨੂੰ ਪੰਜਾਬ ਵਿਰੋਧੀ ਤੇ ਕਿਸਾਨ ਵਿਰੋਧੀ ਹੋਣ ਦਾ ਸਜ਼ਾ ਦਿੱਤੀ ਹੈਗੀ ਹੈ ਤੇ ਪ੍ਰਨੀਤ ਕੌਰ ਨੂੰ ਕਾਂਗਰਸ ਦੀ ਪਿੱਠ ਛੁਰਾ ਘੋਂਪਣ ਵਾਸਤੇ ਔਰ ਅਜਿਹੇ ਮੌਕੇ ਤੋਂ ਕਾਂਗਰਸ ਨੂੰ ਲੋੜ ਸੀ ਮੋਦੀ ਨੂੰ ਲੜਨ ਵਾਸਤੇ, ਜਿਹੜੇ ਮੋਦੀ ਦੀ ਗੋਦੀ ਜਾ ਬੈਠਾ ਟੱਬਰ, ਉਹਦੀ ਸਜ਼ਾ ਦਿੱਤੀ ਹੈ।
ਇੱਕ ਕਨ੍ਹਈਆ ਮਿੱਤਲ ਵੱਲੋਂ ਬੜਾ ਪ੍ਰਚਾਰ ਕੀਤਾ ਸੀ ਜਾਗਰਣ ਦੀ ਆੜ ਦੇ ਵਿੱਚ, ਜਿਹੜਾ ਜੋ ਰਾਮ ਕੋਲ ਆਏ ਆ, ਵੀ ਲੱਗਦਾ ਵੀ ਉਹਦਾ ਵੀ ਇਫੈਕਟ ਨਹੀਂ ਦੇਖਣ ਨੂੰ ਮਿਲਿਆ, ਜਿਹੜਾ ਭਾਜਪਾ ਨੂੰ ਪ੍ਰਚਾਰ ਕੀਤਾ ਸੀ ਕਨ੍ਹਈਆ ਮਿੱਤਲ ਵੱਲੋਂ ਜੀ?
ਨਹੀਂ, ਉਹ ਦੇਖੋ, ਉਹਦਾ ਫਰਕ ਪੈ ਸਕਦਾ, ਥੋੜਾ ਬਹੁਤਾ ਫਰਕ ਪਊਗਾ, ਪਰ ਉਹ ਕੁੱਲ ਮਿਲਾ ਕੇ ਸਾਡੀ ਜਿੱਤ ਹੋਈ ਹੈਗੀ ਹੈ ਤੇ ਇਹਨਾਂ ਦੀ ਰਾਜਨੀਤੀ ਦੀ ਹਾਰ।
ਡਾਕਟਰ ਸਾਹਿਬ, ਪਟਿਆਲਾ ਹਲਕੇ ਦੀ ਗੱਲ ਕਰਾਂਗੇ। ਪਟਿਆਲਾ ਹਲਕੇ ਵਿੱਚ ਕਈ ਜਗ੍ਹਾ ਦੇ ਉੱਪਰ ਤੁਸੀਂ ਹਾਰੇ ਹੋ ਤੇ ਜਿਹੜੇ ਕਿ ਪੁਰਾਣੀ ਪਰਨੀਤ ਕੌਰ ਜਿੱਤੀ ਹੈ, ਆਖਰ ਕਾਰਨ ਕੀ ਸਮਝਦੇ ਹੋ ਉਸ ਚੀਜ਼ ਨੂੰ?
ਦੇਖੋ, ਉਹਦੇ ਬਹੁਤ ਕਾਰਨ ਹੈਗਾ, ਉਹਨਾਂ ਦਾ ਇੱਕ ਪਰਸਨਲ ਵੋਟ ਬੈਂਕ ਵੀ।